ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Doaba news twenty four Gurmukh Singh ਦੇ ਨਾਲ। ਅੱਜ ਅਸੀਂ ਪਿੰਡ ਖੋਥੜਾ ਵਿੱਚ ਪਹੁੰਚੇ ਹਾਂ, ਜਿੱਥੇ ਕਿ ਬੜਾ ਮੈਡੀਕਲ ਕੈਂਪ ਜਿਹੜਾ ਲੱਗਾ ਲਗਾਇਆ ਗਿਆ, ਜਿਸ ਦੇ ਵਿੱਚ ਹਰ ਬਿਮਾਰੀਆਂ ਦਾ ਚੈੱਕਅਪ ਕੀਤਾ ਜਾਂਦਾ, ਜਿਸ ਦੇ ਵਿੱਚ ਐਚ ਆਈ ਵੀ ਟੈਸਟ ਕੀਤੇ ਜਾਣਗੇ ਔਰ ਕਾਲਾ ਪੀਲੀਆ ਤੇ ਹੋਰ ਕਈ ਬਿਮਾਰੀਆਂ ਦੇ ਇਲਾਜ। ਡਾਕਟਰ ਪਹੁੰਚ ਚੁੱਕੀ ਸਾਡੇ ਕੋਲ ਟੀਮ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਅਸੀਂ ਤੁਹਾਨੂੰ ਦਿਖਾਵਾਂਗੇ ਤੇ ਜਿਹੜੇ ਅੰਦਰ ਡਾਕਟਰ ਸਾਡੇ ਇਲਾਜ ਕਰ ਰਹੇ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਓ ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਅੱਜ ਤੁਸੀਂ ਨਸ਼ੇ ਸੰਬੰਧੀ ਕੈਂਪ ਇੱਕ ਲੈ ਕੇ ਆਏ ਹੋ।
ਹਾਂਜੀ।
ਹੋਰ ਕਿਹੜੀ ਕਿਹੜੀਆਂ ਬਿਮਾਰੀਆਂ ਦਾ ਨਾਲ ਅੱਜ ਟ੍ਰੀਟਮੈਂਟ ਕਰ ਰਹੇ ਹੋ?
ਹੋਰ ਅਸੀਂ ਜਿੱਦਾਂ ਗੁਪਤ ਰੋਗਾਂ ਦਾ, ਕਾਲੇ ਪੀਲੀਏ ਦਾ, ਐਚ ਸੀ ਵੀ ਹੈ ਨਾ, ਅਤੇ ਇਹਨਾਂ ਦਾ ਅਸੀਂ ਟਰੀਟਮੈਂਟ ਕਰਦੇ ਹਾਂ।
ਹੂੰ ਅੱਛਾ ਜੀ।
ਅਤੇ ਹਾਂਜੀ, ਬਾਕੀ ਮੈਡੀਕਲ ਕੈਂਪ ਜਿੱਦਾਂ ਤੁਹਾਡੇ ਸਾਹਮਣੇ ਲਗਾਇਆ ਗਿਆ ਨਾ, ਇਹਦੇ ਵਿੱਚ ਜਿੱਦਾਂ ਸਾਰੇ ਪੇਸ਼ੈਂਟ, ਡਾਕਟਰ ਮੈਡਮ ਆਏ ਆ, ਸਾਡਾ ਸਟਾਫ ਸਾਰਾ ਆਇਆ ਆ, ਅਤੇ ਅਸੀਂ ਉਹਦੇ ਵਿੱਚ ਸਾਰੇ ਪਿੰਡ ਦੇ ਪ- ਜਿੰਨੇ ਵੀ ਆਏ ਨਾ ਮੈਂਬਰ, ਉਹਨਾਂ ਦੇ ਅਸੀਂ ਸਾਰਿਆਂ ਦੇ ਚੈੱਕਅਪ ਕੀਤੇ ਆ ਅਤੇ ਉਹਨਾਂ ਨੂੰ ਦਵਾਈਆਂ ਆਪਾਂ ਫ੍ਰੀ ਦਿੱਤੀਆਂ ਆ।
ਹੂੰ
ਹਾਂਜੀ।
ਕਿਹੜੀ ਕਿਹੜੀਆਂ ਬਿਮਾਰੀਆਂ?
ਹਾਂਜੀ, ਇਹ ਐਚ ਆਈ ਵੀ, ਗੁਪਤ ਰੋਗਾਂ ਦਾ, ਵੀ ਡੀ ਆਰ ਐਲ ਦੇ ਟੈਸਟ ਜਿੱਦਾਂ ਕੀਤੇ ਆ ਹਨਾ, ਤੇ ਬਾਕੀ ਕਾਲੇ ਪੀਲੀਏ ਦਾ, ਇਦਾਂ ਕੋਈ ਵੀ ਬਿਮਾਰੀ ਜਿੱਦਾਂ ਡਾਕਟਰ ਮੈਡਮ ਆਏ ਆ ਮੈਡੀਕਲ ਹੈਲਥ ਮੈਡੀਕਲ ਕੈਂਪ ਵਿੱਚ, ਕੋਈ ਵੀ ਜਿੱਦਾਂ B P check B P check ਕੀਤਾ ਆ, ਬਾਕੀ ਸਾਰੇ ਉਹਨਾਂ ਨੂੰ ਮੈਡੀਸਨ, ਪੇਨ ਕਿਲਰ ਵਗੈਰਾ, ਬੁਖਾਰ ਦੀਆਂ, ਸਾਰਾ ਕੁਝ ਉਹਨਾਂ ਨੂੰ ਦਿੱਤਾ ਆ।
ਹੂੰ ਹੂੰ
ਹਾਂਜੀ।
ਤੁਸੀਂ ਐਚ ਆਈ ਬਾਰੇ ਗੱਲ ਕੀਤੀ ਆ, ਐਚ ਆਈ ਵੀ ਬਾਰੇ ਗੱਲ ਕਰਦੇ ਹੋ, ਇਹ ਸਰਕਾਰ ਵੱਲੋਂ ਤੁਸੀਂ ਮਤਲਬ ਇਹ ਚੈਕਿੰਗ ਕਰ ਰਹੇ ਆ ਜਾਂ ਮਤਲਬ ਕੋਈ ਆਪਣੇ ਸਟਾਫ ਵੱਲੋਂ ਕਰ ਰਹੇ ਆ?
ਹਾਂਜੀ, ਸਰਕਾਰ ਵੱਲੋਂ ਜੀ। ਇੱਥੇ ਇੱਕ ਐਨ ਜੀ ਓ ਚੱਲਦੀ ਆ ਆਪਣੇ ਸੋਸਵਾ ਫਗਵਾੜੇ ਦੇ ਵਿੱਚ, ਉਹ ਐਚ ਆਈ ਵੀ ਤੇ ਜਿੱਦਾਂ ਚੱਲਦੀ ਆ, ਉਹ ਜਿੱਦਾਂ ਨਸ਼ੇ ਵਾਲੇ ਮੁੰਡਿਆਂ ਤੇ ਹੁੰਦੀ ਆ, ਇਹ ਜਿਹੜੇ ਨਸ਼ੇ ਲੈਂਦੇ ਆ ਨਾ।
ਕੋਈ ਤੁਸੀਂ ਇਸ ਵੇਲੇ ਚੈੱਕ ਕਰ ਰਹੇ ਆ, ਕੋਈ ਤੁਹਾਨੂੰ ਨਜ਼ਰ ਆਇਆ ਵਿੱਚ ਕੇਸ ਕੋਈ?
ਨਹੀਂ ਸਰ, ਹਜੇ ਤੱਕ ਤਾਂ ਕੋਈ ਨਹੀਂ ਆਇਆ ਹੈਗਾ, ਬਾਕੀ ਹਜੇ ਚੈੱਕਅਪ ਚੱਲ ਰਿਹਾ ਹੈ ਜੀ। ਹਾਂਜੀ।
ਕੀ ਨਾਮ ਤੁਹਾਡਾ ਜੀ?
ਸੁਰਿੰਦਰ ਰਾਣੀ ਜੀ।
ਸੁਰਿੰਦਰ ਰਾਣੀ, ਕਿੱਥੋਂ ਆਏ ਤੁਸੀਂ?
ਹਾਂਜੀ, ਆਪਾਂ ਫਗਵਾੜੇ ਤੋਂ, ਸੋਸਵਾ ਐਨ ਜੀ ਓ ਤੋਂ।
ਫਗਵਾੜੇ ਤੋਂ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੇਰੇ ਨਾਲ ਡਾਕਟਰ ਰੇਖਾ ਮੌਜੂਦ ਆ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਡਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਜ ਮੈਡੀਕਲ ਕੈਂਪ ਸੰਬੰਧੀ ਤੁਸੀਂ ਬੜੀਆਂ ਦਵਾਈਆਂ ਵੀ ਲੈ ਕੇ ਆਏ ਆ, ਤਾਂ ਕਿਹੜੇ ਕਿਹੜੇ ਮਰੀਜ਼ ਤੁਹਾਡੇ ਕੋਲ ਜ਼ਿਆਦਾ ਆ ਰਹੇ ਇਸ ਵੇਲੇ?
ਹਾਂਜੀ। ਹਾਂਜੀ। ਸਾਡੇ ਕੋਲ ਤਾਂ ਨਾਰਮਲੀ ਜਿਹੜੇ ਪਿੰਡ ਦੇ ਹੈਗੇ ਆ, ਓਲਡ ਏਜ ਜ਼ਿਆਦਾ ਆ ਰਹੇ ਆ, ਠੀਕ ਹੈ ਜੀ। ਮੇਨ ਮੋਟਿਵ ਜਿਹੜਾ ਸਾਡਾ ਹੈਗਾ ਵਾ, ਜਿਹੜੇ ਹੈਗੇ ਆ ਅੱਜ ਦੇ ਹੁਣ ਹੈਗੇ ਆ ਜਿਹੜੇ ਨਵੇਂ ਨਿਊ ਯੂਥ, ਠੀਕ ਹੈ ਜੀ, ਉਹ ਤਾਂ ਫਿਲਹਾਲ ਆ ਨਹੀਂ ਰਹੇ, ਪਰ ਸਾਡੇ ਕੋਲ ਓਲਡ ਏਜ ਆ ਰਹੇ ਆ। ਪਰ ਇਹ ਹੈ ਕਿ ਹਰ ਇੱਕ ਨੂੰ ਆਪਣੀ ਬੋਡੀ ਦਾ ਜਿਹੜਾ ਹੈਗਾ ਕਿ ਪਤਾ ਹੋਣਾ ਚਾਹੀਦਾ ਕਿ ਸਾਡੀ ਬੋਡੀ ਵਿੱਚ ਕੀ ਹੈ, ਕੀ ਨਹੀਂ ਹੈ, ਠੀਕ ਹੈ। ਐਚ ਆਈ ਵੀ ਜਿਹੜਾ ਹੈਗਾ ਕਿ ਹਰ ਇੱਕ ਨੂੰ ਸਟੇਟਸ ਪਤਾ ਹੋਣਾ ਚਾਹੀਦਾ ਕਿ ਅਸੀਂ ਬਿਲਕੁਲ ਠੀਕ ਹੈ ਕਿ ਨਹੀਂ ਠੀਕ, ਠੀਕ ਹੈ ਜੀ। ਪਰ ਮੇਨ ਮੋਟਿਵ ਸਾਡਾ ਜਿਹੜਾ ਹੁੰਦਾ ਕਿ ਜਿਹੜੇ ਅੱਜ ਕੱਲ੍ਹ ਦੇ ਹੈਗੇ ਆ ਨਵੇਂ ਹੈਗੇ ਆ ਯੂਥ, ਉਹਨਾਂ ਨੂੰ ਹੁੰਦਾ ਹੈ ਕਿ ਹਾਂ ਵੀ ਅਸੀਂ ਉਹਨਾਂ ਨੂੰ ਦੇਖ ਸਕੀਏ ਕਿ ਉਹ ਬਿਲਕੁਲ ਠੀਕ ਨੇ।
ਜਦ ਦੇ ਤੁਸੀਂ ਆਏ ਆ, ਕੋਈ ਮਰੀਜ਼ ਆਇਆ ਵੀ ਆ ਐਚ ਆਈ ਵੀ ਦਾ?
ਫਿਲਹਾਲ ਤਾਂ ਕੋਈ ਵੀ ਨਹੀਂ ਆਇਆ, ਫਿਲਹਾਲ ਤਾਂ ਸਾਰੇ ਠੀਕ।
ਤੁਹਾਨੂੰ ਕੀ ਲੱਗਦਾ ਇਹ ਆਉਣਗੇ ਅੱਜ?
ਕੁਛ ਕਹਿ ਨਹੀਂ ਸਕਦੇ, ਫਿਲਹਾਲ ਤੱਕ ਤਾਂ ਕੋਈ ਨਹੀਂ ਆਇਆ।
ਨਹੀਂ ਆਉਣਗੇ ਨਾ?
ਹੋ ਸਕਦਾ ਮੇ ਬੀ ਪੋਸੀਬਲ ਕਿ ਆ ਵੀ ਸਕਣ।
ਤੇ ਉਹਦੇ ਬਾਰੇ ਕੋਈ ਦਵਾਈ, ਜੇ ਅਗਰ ਮਰੀਜ਼ ਤੁਹਾਨੂੰ ਮਿਲਦਾ ਆ, ਤੇ ਉਹਦੇ ਬਾਰੇ ਦਵਾਈ ਕਿਹੜੀ ਆ, ਕਿੰਨੇ ਚਿਰ ਦਾ ਕੋਰਸ ਹੈਗਾ ਉਹਦਾ?
ਹਾਂਜੀ, ਦੇਖੋ ਜੀ, ਅਗਰ ਕੋਈ ਐਚ ਆਈ ਵੀ ਪੋਜ਼ੀਟਿਵ ਹੋ ਜਾਂਦਾ ਤਾਂ ਉਹਦੀ ਪੂਰੀ ਉਮਰ ਦੀ ਦਵਾਈ ਹੁੰਦੀ ਹੈ, ਕਿਉਂਕਿ ਉਹ ਜਿਹੜਾ ਹੈਗਾ ਉਹ ਕਦੇ ਵੀ ਖਤਮ ਨਾ ਖਤਮ ਹੋਣ ਵਾਲਾ। ਵੈਸੇ ਤਾਂ ਇੱਕ ਮੈਡੀਸਨ ਨਿਕਲ ਚੁੱਕੀ ਹੋਈ ਹੈ ਕਿ ਉਹਦੀ ਇੰਜੈਕਸ਼ਨ ਵੈਕਸੀਨੇਸ਼ਨ ਹੁੰਦਾ ਆ, ਬਟ ਉਹ ਹਾਲੇ ਤੱਕ ਇੱਥੇ ਨਹੀਂ ਆਇਆ। ਹੋਪ ਸੋ ਕਿ ਉਹ ਆ ਜਾਏ, ਠੀਕ ਹੈ ਜੀ। ਬਟ ਉੱਦਾਂ ਜਿਹੜੀ ਹੈਗੀ ਹੈ ਕਿ ਟੈਬਲੇਟ ਚੱਲਦੀਆਂ ਵਾ ਉਹਨਾਂ ਦੀਆਂ, ਤਾਂ ਕਿ ਉਹਨਾਂ ਨੂੰ ਜਿਹੜੀ ਆ ਬਿਮਾਰੀ ਤੋਂ ਕੰਟਰੋਲ ਕਰਿਆ ਜਾ ਸਕੇ, ਕਿਉਂਕਿ ਇਹ ਜਦੋਂ ਇੱਕ ਵਾਰੀ ਸਾਡੇ ਹਿਊਮਨ ਵਾਲਾ ਜਿਹੜਾ ਹੈਗਾ ਵਾ ਇਮਿਊਨ ਸਿਸਟਮ ਹੁੰਦਾ, ਉਹਦੇ 'ਤੇ ਇੱਕ ਵਾਰੀ ਜਦੋਂ ਇਫੈਕਟ ਪੈ ਜਾਂਦਾ ਵਾ ਤਾਂ ਉਹ ਫਿਰ ਸਾਡਾ ਇਮਿਊਨ ਸਿਸਟਮ ਡੈਮੇਜ ਕਰ ਦਿੰਦੀ ਹੈ, ਠੀਕ ਹੈ ਜੀ।
ਨਹੀਂ ਕੁਛ ਮਤਲਬ ਉਹਨੇ ਬਚਾਅ ਹੈ ਜਾਂ ਨਹੀਂ ਹੈ ਇਸ ਬਿਮਾਰੀ ਦਾ?
ਬਚਾਅ ਇਹਦਾ ਹੈ, ਮੈਡੀਸਨ ਖਾ ਕੇ ਪੂਰੀ ਉਮਰ ਉਹਨਾਂ ਨੂੰ ਮੈਡੀਸਨ ਖਾਣੀ ਪੈਂਦੀ ਹੈ ਐਚ ਆਈ ਵੀ ਵਾਲੇ ਨੂੰ। ਬਾਕੀ ਜਿਹੜਾ ਕਾਲਾ ਪੀਲੀਆ ਹੈਗਾ, ਉਹਦੇ ਲਈ ਮੈਡੀਸਨ ਹੈ, ਵੈਕਸੀਨੇਸ਼ਨ ਹੈ, ਉਹ ਠੀਕ ਹੋ ਸਕਦਾ ਆ।
ਕਾਲੇ ਪੀਲੀਏ ਬਾਰੇ ਕਿਹੜੀ ਦਵਾਈ ਤੁਹਾਡੇ ਕੋਲ?
ਸਾਡੇ ਕੋਲ ਵੈਕਸੀਨੇਸ਼ਨ ਹੁੰਦੀ ਹੈ ਜੀ ਹੈਪੇਟਾਈਟਸ ਸੀ ਦੀ।
ਤੇ ਕਿੰਨੇ ਚਿਰ ਦਾ ਕੋਰਸ ਹੈ ਜੀ ਉਹ?
ਉਹ ਥ੍ਰੀ ਮੰਥ ਦਾ ਕੋਰਸ ਹੁੰਦਾ ਵਾ, ਬਾਕੀ ਇਸ ਤੋਂ ਜ਼ਿਆਦਾ ਵੀ ਹੋ ਸਕਦਾ ਅਗਰ ਉਹ ਤਾਂ ਅਕੋਰਡਿੰਗ ਟੂ ਉਹਨਾਂ ਦੀ ਹੈਲਥ ਸਿਚੁਏਸ਼ਨ ਆ ਕਿ ਉਹਨਾਂ ਨੂੰ ਕਿੰਨੀ ਦੇਰ ਤੱਕ ਰਿਕ ਜਿਹੜਾ ਕਿ ਉਹਨਾਂ ਦੀ ਰਿਕਵਰੀ ਹੁੰਦੀ ਹੈ, ਠੀਕ ਹੈ ਜੀ।
ਠੀਕ ਹੈ ਜੀ। ਇਹ ਮੇਰੇ ਨਾਲ ਸਨ ਡਾਕਟਰ ਰੇਖਾ ਜੀ, ਜਿਨ੍ਹਾਂ ਨੇ ਵਿਚਾਰ ਦੱਸੇ ਆਪਣੇ ਬਈ ਟ੍ਰੀਟਮੈਂਟ ਬਾਰੇ ਵੀ ਦੱਸਿਆ, ਐਚ ਆਈ ਬਾਰੇ ਵੀ ਗੱਲਬਾਤ ਕੀਤੀ ਉਹਨਾਂ ਨੇ, ਕਾਲੇ ਪੀਲੀਏ ਬਾਰੇ ਵੀ ਗੱਲ ਕੀਤੀ ਆ। ਤੇ ਬਾਕੀ ਜਿਹੜੇ ਸਾਡੇ ਤੀਸਰੇ ਮੈਡਮ ਆਉਣਗੇ, ਅਸੀਂ ਉਹਨਾਂ ਨੂੰ ਵੀ ਪੁੱਛ ਲੈਂਦੇ ਆ ਬਈ ਹੋਰ ਕਿਹੜੇ ਟ੍ਰੀਟਮੈਂਟ ਆ ਜਿਹਨਾਂ ਨਾਲ ਮਰੀਜ਼ ਜਲਦੀ ਠੀਕ ਹੋ ਸਕਦਾ।